ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੇ ਹਾਂ ਆਪਣੇ YouTube channel sran family ਤੇ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਵਧੀਆ, ਆਪਾਂ ਵੀ ਵਧੀਆ ਜੀ, ਕਿਰਪਾ ਮਾਲਕ ਦੀ। ਤੇ ਬਲੌਗ ਨੈਕਸਟ ਸ਼ੁਰੂ ਕਰ ਲਿਆ ਜੀ ਆਪਾਂ। ਪਹਿਲਾਂ ਵਾਲਾ ਬਲੌਗ ਜਿਹੜਾ ਉਹ ਹੋ ਗਿਆ ਬੰਦ ਕਰਤਾ ਤੇ ਨੈਕਸਟ ਵੀਡੀਓ ਸ਼ੁਰੂ ਹੋ ਗਈ। ਤੇ ਟਾਈਮ ਹੋ ਗਿਆ ਸ਼ਾਮ ਦਾ। ਅੱਜ ਆਪਾਂ ਐਗਜੀਬਿਸ਼ਨ ਤੇ ਗਏ ਸੀ, ਉਹ ਵਾਲੀ ਵੀਡੀਓ ਆਪਾਂ ਕਲੋਜ਼ ਕਰਤੀ, ਨਵੀਂ ਵੀਡੀਓ ਸ਼ੁਰੂ ਕਰ ਲਈ ਆ। ਤੇ ਐਗਜੀਬਿਸ਼ਨ ਤੋਂ ਜਾਏ ਆਪਾਂ ਸ਼ਾਮ ਦਾ ਟਾਈਮ ਹੋ ਗਿਆ, 6:15, 6:30 ਦਾ ਟਾਈਮ ਹੋ ਗਿਆ। ਤੇ ਆਪਾਂ ਚੱਲੇ ਆ ਜੀ ਹੁਣ ਉੱਤਮ ਨੂੰ ਲੈਣ। ਉੱਤਮ ਗਿਆ ਹੋਇਆ ਆਪਦੇ ਨਾਨਕੇ ਤੇ ਉਹ ਫੋਨ ਕਰੀ ਜਾਂਦਾ ਸਵੇਰ ਦਾ, ਮੈਨੂੰ ਲੈ ਕੇ ਜਾਓ, ਲੈ ਕੇ ਜਾਓ, ਮੇਰਾ ਕੰਮ ਰਹਿੰਦਾ ਸਕੂਲ ਦਾ ਹਜੇ ਕਰਨ ਵਾਲਾ, ਕਿਉਂਕਿ ਤੁਹਾਨੂੰ ਪਤਾ ਛੁੱਟੀਆਂ ਦੇ ਵਿੱਚ ਰਹਿ ਗਿਆ ਥੋੜਾ ਜਿਹਾ ਟਾਈਮ, ਵੀ ਛੁੱਟੀਆਂ ਖਤਮ ਹੋਣ ਵਾਲੀਆਂ ਨੇ ਤੇ ਜਾਣ ਨੂੰ ਜੀ ਨਹੀਂ ਕਰਦਾ, ਡਰ ਲੱਗੀ ਜਾਂਦਾ ਕਿਉਂਕਿ ਗਰਮੀ ਆ ਜਿਹੜੀ ਬਹੁਤ ਜ਼ਿਆਦਾ ਹੋਈ ਪਈ ਆ, ਹਨਾ। ਤੇ ਚਲੋ ਜੀ ਹੁਣ ਜਾਣਾ ਤਾਂ ਪਊਗਾ, ਦੇਖੋ ਮਜਬੂਰੀ ਆ ਹਨਾ, ਜਾਏ ਬਿਨਾਂ ਸਰਨਾ ਨਹੀਂ, ਕਿਉਂਕਿ ਉਹਨੂੰ ਲਿਆਉਣਾ ਇੱਕ ਤਾਂ ਉਹਦੇ ਬੰਨੀ ਉਹ ਕੰਮਾਂ ਕਾਰਾਂ ਦਾ ਵੀ ਔਖਾ ਹੋ ਰਿਹਾ, ਕਿਉਂਕਿ ਛੋਟੇ ਛੋਟੇ ਕੰਮ ਆ ਜਿਹੜੇ ਉੱਤਮ ਕਰ ਦਿੰਦਾ ਗਾ। ਇੱਕ ਫਿਰ ਹੁਣ ਘਰੇ ਜੀ ਵੀ ਨਹੀਂ ਲੱਗਦਾ, ਦੀਦੀ ਹੁਣੀ ਵੀ ਕਹੀ ਜਾਂਦੇ ਆ ਵੀ ਲਿਆਓ ਲਿਆਓ ਉਹਨੂੰ, ਉਹਦੇ ਬਿਨਾਂ ਰੌਣਕ ਨਹੀਂ ਹੈਗੀ ਜਵਾਕਾਂ ਦਾ ਹਨਾ, ਜਵਾਕਾਂ ਨਾਲ ਘਰਾਂ 'ਚ ਰੌਣਕ ਹੁੰਦੀ ਆ। ਤੇ ਆਪਾਂ ਹੁਣ ਚੱਲਦੇ ਆ ਜੀ ਪਿੰਡ ਨੂੰ, ਆਪਦੇ ਪੇਕੇ ਪਿੰਡ, ਤੇ ਨਾਲ ਨਾਲ ਤੁਹਾਨੂੰ ਵੀ ਲੈ ਕੇ ਚੱਲਦੇ ਆ। ਤੇ ਵੀਡੀਓ ਦੇ ਨਾਲ ਬਣੇ ਰਹੋ ਜੀ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਹੁਣ ਜਾਂਦੇ ਆ, ਤੁਰਦੇ ਆਂਗੇ। ਤੇ ਸਮਾਨ, ਉਹ ਸਮਾਨ ਤਾਂ ਕੀ ਆ, ਕੱਪੜੇ ਹੀ ਨੇ ਆਪਦੇ ਪਾਉਣ ਵਾਲੇ ਹਨਾ, ਕਿਉਂਕਿ ਗਰਮੀ ਦਾ ਟਾਈਮ ਆ ਜੀ, ਕੱਪੜਿਆਂ ਬਿਨਾਂ ਨਹੀਂ ਸਰਦਾ ਹੈਗਾ, ਕੱਪੜੇ ਲੈ ਜਾਣੇ ਪੈਣਗੇ। ਤੇ ਕਿਉਂਕਿ ਅੱਗੇ ਤਾਂ ਮੇਰੀ ਭੈਣ ਹੁੰਦੀ ਸੀ ਨਾ, ਸਿਸਟਰ, ਉਹਦੇ ਕੱਪੜੇ ਆ ਜਾਂਦੇ ਸੀ, ਹੁਣ ਤਾਂ ਫਿਰ ਆਪਦੇ ਹੀ ਲੈ ਜਾਣੇ ਪੈਣਗੇ।
ਚਾਹ ਪੀ ਲਈ?
ਹਾਂ, ਪੀ ਲਈ।
ਚਾਹ ਪੀ ਫਿੱਕੀ?
ਪੀ ਗਈ, ਪੀ ਗਈ, ਪੀ ਗਈ। ਚਾਹਨੇ ਆ ਤਾਂ ਹੁਣ।
ਚੱਲ ਚੰਗਾ।
ਚੁੰਨੀ ਫੜ ਕੇ ਲੈ ਕੇ ਜਾਨੀ ਆ।
ਦੋ ਚਾਰ ਦਿਨ।
ਮੈਂ ਕੋਈ ਲਾਉਂਦੀ, ਮੈਂ ਭੱਜ ਆਉਂਗੀ ਕੱਲ ਨੂੰ।
ਮੈਂ ਤਾਂ ਜੀ ਜਾਣ ਲੱਗਣਾ।
ਆ ਜਾਊਂਗੀ, ਚਲੋ ਆ ਜਾਵਾਂਗੇ ਛੇਤੀ ਕੱਲ ਨੂੰ।
ਹੁਣ ਲਿਆਇਓ ਸਵੇਰੇ।
ਲੜਾਈ ਨਾ ਕਰਿਓ ਮੇਰੇ ਬਾਅਦ ਚ, ਚੰਗਾ? ਅੱਖਾਂ ਦੇ ਵਿੱਚ ਪਾਣੀ ਭਰ ਲਿਆ, ਮੇਰਾ ਵੀ ਜੀ ਨਹੀਂ ਕਰਦਾ, ਮੈਂ ਕੀ ਕਰਾਂ। ਚਲੋ ਜੀ, ਆਪਾਂ ਉੱਤਮ ਨੂੰ ਲੈ ਕੇ ਆਉਨੇ ਆ, ਚੱਲਦੇ ਆਂਗੇ। ਉਹ ਕਹਿੰਦੀ ਬਣੀ ਪਈ ਆ, ਪ੍ਰਦੀਪ ਕਹਿੰਦਾ ਉੱਥੇ ਫੜ ਕੇ ਲੈ ਜਾਂਦੇ। ਆ ਕਿਧਰ ਲਿਆ? ਇਹ ਆਉਂਦੇ ਵੀ ਫਿਰ ਰਹੂਗਾ ਹੈ।
ਉਹ ਤੱਕ ਲੈ ਜਾਵਾਂਗੇ ਆਪਾਂ ਗੱਡੀ। ਲਓ ਜੀ, ਆਪਾਂ ਹੁਣ ਚੱਲਦੇ ਆਂਗੇ। ਦੀਦੀ ਵਿਚਾਰੀ ਖੜੀ ਆ, ਦੇਖੀ ਜਾਂਦੀਆਂ ਨੇ, ਅੱਖਾਂ 'ਚ ਪਾਣੀ ਆ ਗਿਆ ਉਹਦੇ, ਕਿਉਂਕਿ ਬੰਦਿਆਂ ਨਾਲ ਹੀ ਘਰਾਂ 'ਚ ਰੌਣਕਾਂ ਹੁੰਦੀਆਂ ਨੇ। ਇੱਕ ਮੇਰਾ ਸੁਭਾਅ ਆ, ਮੈਂ ਹਸਾਉਂਦੀ ਰਹਿੰਦੀ ਆ ਉਹਨੂੰ, ਕਦੇ ਕਿਵੇਂ ਕਦੇ ਕਿਵੇਂ। ਚਲੋ, ਗੱਡੀ ਤਾਂ ਆਪ ਹੀ ਰਿੜਨ ਲੱਗ ਗਈ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆਂਗੇ। ਆਪਦੇ ਘਰੋਂ ਜਾਣ ਨੂੰ ਜੀ ਨਹੀਂ ਕਰਦਾ, ਇਹ ਗੱਲ ਸੱਚੀ ਆ ਹਨਾ, ਘਰ ਨਾਲ ਮੋਹ ਪਿਆਰ ਹੋ ਜਾਂਦਾ। ਉਹੀ ਕੁੜੀਆਂ ਜਿਹੜੀਆਂ ਇੰਨੇ ਇੰਨੇ ਸਾਲਾਂ ਦੀਆਂ ਪੇਕਿਆਂ ਹੋ ਕੇ ਆਉਂਦੀਆਂ ਨੇ, ਵੀ ਐਡੀਆਂ ਐਡੀਆਂ ਹੋ ਕੇ ਆਉਂਦੀਆਂ ਨੇ, ਫਿਰ ਆਪਦੇ ਘਰੋਂ ਨਿਕਲਣ ਨੂੰ ਜੀ ਨਹੀਂ ਕਰਦਾ ਅਗਲੇ ਦਾ। ਤੇ ਆਪਾਂ ਨਾ ਇੱਧਰ ਗਲੀ ਦੇ ਵਿੱਚ ਚੁੰਨੀ ਫੜਨੀ ਹੈਗੀ, ਤੇ ਉਹ ਚੁੰਨੀ ਫੜ ਲਈਏ। ਦੇਖੀ ਜਾਂਦੀ ਹੈ ਜੇ ਖੜੀ। ਚੁੰਨੀ ਫੜ ਲਈਏ ਆਪਾਂ ਤੇ ਤੁਰ ਪਏ ਆ ਜੀ ਆਪਾਂ। ਹਜੇ ਤਾਂ ਬੋਹਾ 'ਚ ਹੀ ਆਂਗੇ। ਤੁਸੀਂ ਮੇਰੇ ਨਾਲ ਮੈਚਿੰਗ ਕਰੀ ਹੈਗੀ। ਲਓ ਜੀ, ਆਪਾਂ ਜਿਵੇਂ ਉੱਥੋਂ ਆਏ ਸੀ ਨਾ ਐਗਜੀਬਿਸ਼ਨ ਤੋਂ, ਉਵੇਂ ਚੱਲ ਪਏ ਆਂਗੇ। ਤੇ ਨਾ ਮੈਂ ਦੁਪੱਟਾ ਫੜਨਾ ਗਾ।
ਉਹ ਲਾਉਣੀ ਸੀ।
ਮੇਰਾ ਦੁਪੱਟਾ ਗਾ।
ਚੱਲ ਲੱਗੀ ਨਹੀਂ।
ਆਏ ਉਹ ਵਿਚਾਰੀ। ਲਓ ਜੀ, ਆਪਾਂ ਨਾ ਤੁਰ ਪਏ ਆਂਗੇ ਘਰ ਕੋਲੋਂ। ਇੱਧਰ ਆਪਣੇ ਘਰ ਕੋਲ ਹੀ ਟੇਲਰ ਹੈਗੀ, ਉੱਥੋਂ ਨਾ ਚੁੰਨੀ ਫੜਨੀ ਸੀਗੀ ਮੈਂ। ਬਸ ਲੈ ਲਈ ਆਪਾਂ ਚੁੰਨੀ ਤੇ ਹੁਣ ਆਪਾਂ ਚੱਲਦੇ ਆਂਗੇ। ਹਨੇਰਾ ਹੋ ਜਾਊਗਾ ਸਾਨੂੰ ਜਾਂਦਿਆਂ ਨੂੰ। 1.5 ਘੰਟੇ ਦਾ ਰਾਹ ਹੈਗਾ, ਜੋ ਦੋ ਵੀ ਲੱਗ ਸਕਦੇ ਆ, ਡੇਢ ਡੇਢ ਦਾ ਤਾਂ ਪੱਕਾ ਹੀ ਹੈਗਾ। ਤੇ ਦੋ। ਲਓ ਜੀ, ਆ ਹੈਗੀ ਆਪਣੇ ਘਰ ਵਾਲੀ ਗਲੀ ਬਾਜ਼ਾਰ, ਜਿੱਥੇ ਆਪਣੀ ਦੁਕਾਨ ਆ। ਦੁਕਾਨ ਆਪਣੀ ਆ ਗਈ, ਫਰੈਂਡਸ ਟੈਲੀਕਾਮ ਆ ਸੀਗੀ ਆਪਣੀ ਦੁਕਾਨ। ਤੇ ਇੱਥੇ ਆਪਾਂ ਸਮਾਨ ਫੜਨਾ ਕੁਛ। ਲਓ ਜੀ, ਆਪਾਂ ਬੋਹਾ ਖੜ ਗਏ ਆ ਅੱਡੇ ਤੇ, ਤੇ ਟਾਇਰਾਂ ਦੇ ਵਿੱਚ ਨਾ ਹਵਾ ਥੋੜੀ ਥੋੜੀ ਘੱਟ ਲੱਗਦੀ ਆ, ਤੇ ਆਪਾਂ ਹਵਾ ਪਵਾਉਣ ਲੱਗ ਗਏ ਇੱਥੇ। ਹਵਾ ਤੇ ਦੁਕਾਨ ਵਾਲਾ ਭਾਈ ਹੈ ਹੀ ਨਹੀਂਗਾ, ਉਹਨਾਂ ਦੇ ਮੰਮੀ ਹੋਣਗੇ ਸ਼ਾਇਦ, ਪਤਾ ਨਹੀਂ ਕੌਣ ਨੇ, ਉਹ ਲੱਭਦੇ ਫਿਰਦੇ ਨੇ, ਭਾਈ ਗਵਾਚ ਗਿਆ। ਆਪਾਂ ਜਿਵੇਂ ਐਗਜੀਬਿਸ਼ਨ ਤੋਂ ਆਏ, ਉਵੇਂ ਉੱਠ ਕੇ ਇੱਧਰ ਨੂੰ ਤੁਰ ਪਏ ਪਿੰਡ ਨੂੰ। ਤੇ ਲਓ ਜੀ, ਆਪਾਂ ਰੋਡ ਤੇ, ਮੇਨ ਰੋਡ ਆ ਜਿਹੜਾ ਆਪਾਂ ਜਿੱਥੇ ਜਾਣਾ, ਬਰਨਾਲੇ ਵਾਲਾ, ਲੁਧਿਆਣੇ ਵਾਲਾ।
ਉਹ ਵਾਲੇ ਰੋਡ ਤੇ ਚੜ੍ਹ ਗਏ ਆਪਾਂ ਤੇ ਬਸ ਰੋਡ ਰੋਡ ਰੋਡ, ਇਹ ਰੋਡ ਹੀ ਨਹੀਂ ਛੱਡਣਾ, ਇਸੇ ਤੇ ਜਾਣਾ, ਅੱਗੇ ਜਾ ਕੇ ਛੱਡਾਂਗੇ। ਤੇ ਸ਼ਾਮ ਦਾ ਟਾਈਮ ਹੋ ਗਿਆ, ਕੁਝ ਮੌਸਮ ਦਾ ਫਰਕ ਹੋ ਗਿਆ, ਹੁਣ ਠੰਡਾ ਹੋ ਗਿਆ ਨਾ, ਫਰਕ ਪੈ ਗਿਆ ਨਾ। ਸਾਨੂੰ ਜਾਣ ਨਾਲੋਂ ਜ਼ਿਆਦਾ, ਮਤਲਬ ਕਿ ਉੱਥੇ ਜਾਣ ਨਾਲੋਂ ਜ਼ਿਆਦਾ ਗਰਮੀ ਦਾ ਡਰ ਲੱਗੀ ਜਾਂਦਾ ਗਾ। ਤੇ ਐਕਸਾਈਟਮੈਂਟ ਵੀ ਹੈਗੀ ਹੈ ਜਾਣ ਦੀ ਹਨਾ, ਚਲੋ ਮਿਲ ਆਵਾਂਗੇ ਹਨਾ ਸਾਰਿਆਂ ਨੂੰ, ਵਾਹਵਾ ਟਾਈਮ ਹੋ ਗਿਆ ਗਿਆ ਨੂੰ ਸਾਨੂੰ। ਤੇ ਐਕਸਾਈਟਮੈਂਟ ਵੀ ਹੈਗੀ ਹੈ ਜਾਣ ਦੀ, ਖੁਸ਼ੀ ਵੀ ਹੈਗੀ ਹੈ ਜਾਣ ਦੀ, ਤੇ ਬਾਕੀ ਡਰ ਜਿਹਾ ਵੀ ਲੱਗੀ ਜਾਂਦਾ ਕਿਤੇ ਵੀ ਰਾਤ ਨਾ ਔਖੀ ਹੋ ਜੇ ਕੱਢਣੀ। ਤੇ ਇਹੀ ਹੁੰਦਾ ਜੀ, ਦੇਖੋ ਆਏ ਤਾਂ ਆਪਾਂ ਉੱਥੋਂ ਹੀ ਆ ਹਨਾ, ਜਦੋਂ ਵੀ ਹੁਣ ਬੰਦੇ ਨੂੰ ਜਿਵੇਂ ਦੀ ਸਹੂਲਤ ਮਿਲ ਜਾਂਦੀ ਹੈ ਉਵੇਂ ਢਲ ਜਾਂਦਾ ਸਰੀਰ ਹਨਾ। ਬਾਕੀ ਚਲੋ ਹੁਣ ਆਪਦੇ ਭੈਣ ਭਰਾਵਾਂ ਨੂੰ, ਚਲੋ ਮਾਂ ਪਿਓ ਨੂੰ ਮਿਲਦਾ ਬੰਦਾ, ਫਿਰ ਤਾਂ ਫਰਕ ਪੈਂਦਾ ਹੀ ਆ। ਤੇ ਬਸ ਸਿੱਧਾ ਰੋਡ ਜਾਈ ਜਾਂਦੇ ਆਪਾਂ, ਟਾਈਮ ਵਾਹਵਾ ਹੋ ਗਿਆ, ਆਪਾਂ ਹਨੇਰਾ ਹੋ ਜੂ ਜਾਂਦਿਆਂ ਨੂੰ, ਹਨੇਰੇ ਹੋਏ ਪਹੁੰਚਾਂਗੇ ਆਪਾਂ। ਤੇ ਚੈਨਲ ਨੂੰ ਦੱਬ ਕੇ ਸਬਸਕ੍ਰਾਈਬ ਕਰ ਦਿਆ ਕਰੋ ਜੀ, ਜਿਹੜਾ ਵੀਡੀਓ ਤੇ ਪਹਿਲੀ ਵਾਰ ਹੁੰਦਾ ਪਲੀਜ਼ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਪਿਆਰਾ ਜਿਹਾ ਕਮੈਂਟ ਇੱਕ ਜ਼ਰੂਰ ਕਰ ਦਿਆ ਕਰੋ ਤੁਹਾਨੂੰ ਵੀਡੀਓ ਸਾਡੀ ਕਿੱਦਾਂ ਦੀ ਲੱਗਦੀ ਆ। ਤੇ ਅੱਜ ਇਹਨਾਂ ਨੂੰ ਵੀ ਥਕਾ ਤਾ ਸਾਰਾ ਦਿਨ ਵਿਚਾਰਿਆਂ ਨੂੰ ਗਰਮੀ ਮਾਰਤਾ। ਪਹਿਲਾਂ ਜਾਂਦੇ ਹੋਏ ਤੁਹਾਨੂੰ ਦੱਸਿਆ ਸੀ ਗੱਡੀ ਦਾ ਏਸੀ ਬੈਠੇ, ਅਸੀਂ ਤੁਰਦੇ ਬੈਠੇ ਬੈਠੇ ਗੱਡੀ ਦੇ ਵਿੱਚ, ਕਿਤੇ ਗੱਡੀ ਦਾ ਏਸੀ ਨਹੀਂ ਚੱਲਿਆ, ਮੂਡ ਖਰਾਬ ਹੋ ਗਿਆ। ਮੂਡ ਖਰਾਬ ਹੋਣਾ ਹੀ, ਭੱਜ ਭੱਜ ਕੇ ਕੰਮ ਕਰਿਆ ਵੀ ਜਾਣਾ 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 ਹਨਾ, ਐਟ ਏ ਟਾਈਮ ਤੇ ਇਹੋ ਜਿਹੇ ਫਿਰ ਦੁੱਖ ਬਹੁਤ ਉਹ ਹੁੰਦਾ। ਚੱਲ ਫਿਰ ਵਾਹਵਾ ਇਹਨਾਂ ਨੇ ਵੀ ਕਹਿਤਾ ਵੀ ਹਾਂ ਠੀਕ ਆ ਮੈਂ ਲੈ ਜੂਗਾ। ਤੇ ਚਲੋ ਉਸ ਤੋਂ ਬਾਅਦ ਪਹਿਲਾਂ ਇਹ ਉੱਥੇ ਲੈ ਕੇ ਗਏ, ਫਿਰ ਉੱਥੋਂ ਆ ਕੇ ਫਿਰ ਅਸੀਂ ਇੱਧਰ ਨੂੰ ਚੱਲੇ ਆ ਹਨਾ।
ਉੱਥੇ ਮੈਂ ਤਾਂ ਏਸੀ ਠੀਕ ਹੀ ਕਰਾਇਆ।
ਉੱਥੇ ਸਾਡੇ ਨਾਲ ਇਹ ਗਏ ਨਹੀਂ ਐਗਜੀਬਿਸ਼ਨ 'ਚ, ਕਿਉਂਕਿ ਏਸੀ ਖਰਾਬ ਹੋ ਰਿਹਾ ਸੀ, ਅਸੀਂ ਇੱਧਰ ਵੀ ਆਉਣਾ ਸੀਗਾ ਹਨਾ, ਕਿਉਂਕਿ ਗੱਡੀ 'ਚ ਸੇਕ ਬਹੁਤ ਲੱਗਦਾ ਸੀ ਹਨਾ, ਬਹੁਤ ਜ਼ਿਆਦਾ। ਜਦੋਂ ਅਸੀਂ ਉਦੋਂ ਗਏ ਉਦੋਂ ਬਹੁਤ ਜ਼ਿਆਦਾ ਸੇਕ ਸੀਗਾ। ਚਲੋ ਹੁਣ ਤਾਂ ਠੀਕ ਹੋ ਗਿਆ ਕੁਛ ਮੌਸਮ, ਕਿਉਂਕਿ ਟਾਈਮ ਵੀ 6:45 ਦਾ ਹੋਣ ਵਾਲਾ ਹੋਊ ਤਕਰੀਬਨ, ਤੇ 7 ਹੀ ਵੱਜ ਗਏ ਹੋਣਗੇ। ਉਦੋਂ ਸੇਕ ਵੀ ਬਹੁਤ ਜ਼ਿਆਦਾ, ਤੱਤੀ ਹਵਾ ਸੀ, ਬੁਰਾ ਹਾਲ ਸੀਗਾ। ਤੇ ਇਹਨਾਂ ਨੇ ਗੱਡੀ ਦਾ ਏਸੀ ਠੀਕ ਕਰਾਇਆ ਓਨੇ ਟਾਈਮ 'ਚ, ਤੇ ਅਸੀਂ ਐਗਜੀਬਿਸ਼ਨ 'ਚ ਗਏ। ਜਿੰਨਾ ਟਾਈਮ ਇਹਨਾਂ ਦਾ ਏਸੀ ਠੀਕ ਹੋਇਆ, ਇੰਨਾ ਟਾਈਮ ਅਸੀਂ ਐਗਜੀਬਿਸ਼ਨ ਦੇਖਿਆ। ਚਲੋ ਜੀ ਫਿਰ ਆਪਾਂ ਜ਼ਿਆਦਾ ਟਾਈਮ ਵੀ ਨਹੀਂ ਲਿਆ ਉੱਥੇ, ਜ਼ਿਆਦਾ ਟਾਈਮ ਤਾਂ ਨਹੀਂ ਲਾਇਆ ਸੀ ਉੱਥੇ,
ਉਹ 2 ਘੰਟੇ ਲਾਏ ਨੇ।
ਫਿਰ ਓਨੇ ਟਾਈਮ 'ਚ ਤੁਹਾਡਾ ਏਸੀ ਵੀ ਠੀਕ ਹੋਇਆਗਾ।
2 ਘੰਟੇ ਲੱਗੇ ਨੇ ਨਾ, 2 ਘੰਟੇ ਮੈਨੂੰ ਲੱਗੇ ਨੇ ਏਸੀ ਠੀਕ ਕਰਾਉਣ।
ਦੋ ਬਸ ਓਨਾ ਟਾਈਮ ਸਾਨੂੰ ਲੱਗ ਗਿਆ, ਤੇ 2 ਘੰਟੇ ਲੱਗ ਗਏ ਜੀ ਗੱਡੀ ਦਾ ਏਸੀ ਠੀਕ ਕਰਾਉਣ ਦੇ ਵਿੱਚ, ਦੇਖ ਲਓ ਹਨਾ।
ਉਹ ਵੱਜੀ ਹੋਈ ਸੀ ਮੂਹਰੋਂ ਗੱਡੀ ਥੱਲੋਂ।
ਹਾਂ, ਕਹਿੰਦੇ ਵੀ ਮਕੈਨਿਕ ਨੇ ਦੱਸਿਆ ਹੋਣਾ ਵੀ ਗੱਡੀ ਵੱਜੀ ਹੋਈ ਸੀ ਥੱਲਿਓ, ਮੂਹਰੋਂ ਅੱਗਿਓਂ, ਤਾਂ ਕਰਕੇ ਏਸੀ ਦਾ ਉਹ ਹੋ ਗਿਆ। ਨਹੀਂ ਕੋਈ ਚੱਕਰ ਨਹੀਂ ਸੀ, ਪੈਪ ਲੀਕ ਹੋ ਗਈ ਸੀ ਤੇ ਉਹਦੇ ਕਰਕੇ ਏਸੀ ਦਾ ਕੰਮ ਖਰਾਬ ਹੋ ਗਿਆ।
ਪੈਪ ਲੀਕ ਹੋ ਗਈ।
ਤੇ
ਇੱਕ ਹਾਊਸ ਪੈਪ ਵੀ ਪਾਟਿਆ ਪਿਆ ਸੀ ਉੱਥੋਂ ਦਾ।
ਹਾਂ, ਇੱਕ ਅੱਗੇ ਕੁਝ ਹੋਰ ਫਾਲਟ ਹੋ ਰਿਹਾ ਸੀ, ਉਹ ਵੀ ਫਿਰ ਇਹਨਾਂ ਨੇ ਪੈਪ ਪਵਾਤੀ ਨਾਲ ਦੀ ਨਾਲ।
ਪੈਪ ਪਾਟਿਆ ਪਿਆ ਸੀ।
ਤੇ ਸਾਧਨ ਦਾ ਕੋਈ ਪਤਾ ਨਹੀਂ ਹੈ ਨਾ ਕਿੱਥੋਂ ਕਿਵੇਂ ਕਦੋਂ ਖੜ ਜਵੇ, ਵੀ ਕੋਈ ਭਰੋਸਾ ਨਹੀਂ ਸਾਧਨ।
ਐਡਾ ਮੋਰਾ ਸੀ।
ਬਸ ਹੁਣ ਆਪਾਂ ਪਹੁੰਚ ਗਏ ਹਾਂ ਭਿੱਖੀ, ਭਿੱਖੀ ਆ ਗਏ ਆਪਾਂ। ਇਸ ਤੋਂ ਬਾਅਦ
ਧਨੌਲੇ ਆਪਾਂ ਨੂੰ ਲਾਈਟਾਂ ਲੱਗ ਜਾਣਗੀਆਂ ਮੇਰੇ ਹਿਸਾਬ ਨਾਲ।
ਹਾਂ, ਧਨੌਲੇ ਸਾਨੂੰ ਲਾਈਟਾਂ ਲੱਗ ਜਾਣਗੀਆਂ ਤੇ ਫਿਰ ਬਸ ਅਸੀਂ ਨਾ ਕਦੇ ਹੋਇਆ ਭਾਵੇਂ ਕਦੇ ਵੀ ਅਸੀਂ ਟਾਈਮ ਸਿਰ ਤੁਰ ਪਏ ਘਰੋਂ। ਅਸੀਂ ਹਮੇਸ਼ਾ ਹੀ, ਉਹ ਸਾਨੂੰ ਕਹਿੰਦੇ ਹੁੰਦੇ ਨੇ ਵੀ ਤੁਸੀਂ ਅੱਧੀ ਰਾਤ ਨੂੰ ਹੀ ਆਉਣਾ ਹੁੰਦਾ, ਅੱਧੀ ਰਾਤ ਨੂੰ ਜਾ ਕੇ ਵੜਦੇ ਹਾਂ ਅਸੀਂ ਘਰੇ। ਤੇ ਕਦੇ ਹੋਇਆ ਵੀ ਭਾਵੇਂ ਅਸੀਂ ਅੱਜ ਟਾਈਮ ਨਾਲ ਤੁਰ ਪਈਏ, ਨਹੀਂ ਬਸ ਅਸੀਂ ਅੱਧੀ ਰਾਤ ਨੂੰ ਹੀ ਤੁਰਨਾ ਹੁੰਦਾ। ਪਤਾ ਨਹੀਂ ਕੀ ਇਹ ਸਾਡਾ ਉਹ ਹੈਗਾ ਅਸੂਲ, ਅਸੂਲ ਹੀ ਕਹਿ ਲਓ ਜੀ, ਪਤਾ ਨਹੀਂ ਕੀ ਆ ਇਹ ਵੀ ਅੱਧੀ ਰਾਤ ਨੂੰ ਹੀ ਤੁਰਨਾ ਹੁੰਦਾ ਸੀ, ਟਾਈਮ ਸਿਰ ਕਦੇ ਹੀ ਨਹੀਂ ਤੁਰੇ। ਲਾਈਟਾਂ ਤਾਂ ਹੁਣੀ ਲੱਗ ਗਈਆਂ, ਤੁਸੀਂ ਕਹਿੰਦੇ ਧਨੌਲੇ ਲੱਗਣਗੇ, ਲਾਈਟਾਂ ਤਾਂ ਹੁਣੀ ਲੱਗ ਗਈਆਂ, ਲਾਈਟਾਂ ਤਾਂ ਭਿੱਖੀ ਹੋਈ ਲੱਗ ਗਈਆਂ।
ਹਾਂ, ਬਸ ਜਾਂਦਾ ਕਰਦੇ ਲੱਗ ਜਾਣ। ਤਾਂ ਫਿਰ ਤੋਂ ਬੋਲੇ ਨਹੀਂ ਦੇਖਦੇ ਆ।
ਚੱਲ ਮੌਸਮ ਠੰਡਾ ਹੋ ਜੂ ਸਾਡੇ ਜਾਂਦਿਆਂ ਨੂੰ, ਗਰਮੀ ਜਿਹੀ ਨਹੀਂ ਲੱਗੂਗੀ ਹਨਾ। ਜੇ ਸਾਨੂੰ ਲੱਗਿਆ ਸੀ ਕੱਲ ਨੂੰ ਭੱਜ ਜਾਵਾਂਗੇ।
ਆ ਕਿਵੇਂ ਆ?
ਲਓ ਜੀ, ਹਨੇਰਾ ਹੋ ਗਿਆ ਸਾਨੂੰ, ਦੇਖੋ ਲਾਈਟਾਂ ਲੱਗੀਆਂ ਪਈਆਂ ਨੇ। ਟਾਈਮ ਪਤਾ ਕਿੰਨਾ ਹੋ ਗਿਆ? ਟਾਈਮ ਹੋ ਗਿਆ 9 ਵੱਜਣ ਵਾਲੇ ਆ। ਕਿੰਨਾ ਕੁ ਹੋ ਗਿਆ ਉਹ? 8:30 8:45 ਹਨਾ, 8:30 8:45 ਦਾ ਟਾਈਮ ਹੋ ਗਿਆ ਤੇ ਆਪਾਂ ਹਜੇ ਪਹੁੰਚੇ ਨਹੀਂ ਹੈਗੇ, ਹਜੇ ਰਾਹ 'ਚ ਹੀ ਤੁਰੇ ਫਿਰਦੇ ਆਂਗੇ।
ਇੰਨਾ ਟਾਈਮ।
ਬਸ ਹੁਣ ਥੋੜਾ ਜਿਹਾ ਟਾਈਮ ਰਹਿ ਗਿਆ, ਥੋੜਾ ਜਿਹਾ ਟਾਈਮ ਲੱਗੂਗਾ ਹੁਣ, ਬਸ ਫਿਰ ਛੇਤੀ ਪਹੁੰਚ ਜਾਂਗੇ। ਆਪਾਂ ਪਹੁੰਚਣ ਵਾਲੇ ਆ ਹੁਣ ਮਹਿਲ ਕਲਾਂ। ਮਹਿਲ ਕਲਾਂ ਪਹੁੰਚਣ ਵਾਲੇ ਆ ਤੇ ਸਾਨੂੰ ਫੋਨ ਤੇ ਫੋਨ ਆਈ ਜਾਂਦੇ ਨੇ ਵੀ ਤੁਸੀਂ ਆ ਨਹੀਂ ਰਹੇ, ਆ ਨਹੀਂ ਰਹੇ, ਆ ਨਹੀਂ ਰਹੇ। ਤੇ ਆਹ ਦੇਖੋ, ਜਦੋਂ ਲਾਈਟ ਪੈਂਦੀ ਆ ਉਦੋਂ ਫਰੰਟ ਕੈਮਰੇ 'ਚ ਦਿੰਦਾ, ਨਹੀਂ ਹਨੇਰਾ ਹੈਗਾ ਬੈਕ।
ਠੇਕਾ ਸ਼ਰਾਬ ਹੀ ਦਿੰਦਾ ਜ਼ਿਆਦਾ ਤਾਂ।
ਤੇ ਰੋਡ ਤੇ ਜਾਈ ਜਾਂਦੇ ਆ। ਹੁਣ ਤਾਂ ਗੱਡੀਆਂ ਵੀ ਘੱਟ ਗਈਆਂ, ਪਹਿਲਾਂ ਗੱਡੀਆਂ ਜ਼ਿਆਦਾ ਸੀਗੀਆਂ, ਟ੍ਰੈਫਿਕ ਵੱਧ ਸੀ, ਹੁਣ ਹੌਲੀ ਹੌਲੀ ਘਟੀ ਜਾਂਦੀ ਆ ਕਿਉਂਕਿ ਟਾਈਮ ਵਾਹਵਾ ਹੋਣ ਹੋ ਗਿਆ ਨਾ। ਤੇ ਚਲੋ ਆਪਾਂ ਜਾ ਕੇ ਮਿਲਦੇ ਆ ਤੇ ਤੁਹਾਨੂੰ ਦਿਖਾਉਣੇ ਆਗੇ। ਲਓ ਜੀ, ਆਪਾਂ ਪਹੁੰਚ ਗਏ ਆ ਮਹਿਲ ਕਲਾਂ। ਇਹ ਸ਼ਹਿਰ ਹੈਗਾ, ਛੋਟਾ ਜਿਹਾ ਸ਼ਹਿਰ ਆ ਜਾਂਦੀ, ਕਸਬਾ ਕਹਿ ਲਓ, ਸ਼ਹਿਰ ਕਹਿ ਲਓ ਹਨਾ।
ਕਸਬਾ।
ਇੱਥੇ ਸਾਰੀ ਚੀਜ਼ ਅਵੇਲੇਬਲ ਆ, ਤੁਹਾਨੂੰ ਮਿਲ ਜੂਗੀ। ਸ਼ਾਇਦ ਇੱਥੇ ਏਜੰਸੀਆਂ ਨਹੀਂ ਹੈਗੀਆਂ ਮੈਨੂੰ ਲੱਗਦਾ ਹਨਾ।
ਉਹ ਵੀ ਇੱਕ ਅੱਧੀ ਤਾਂ ਦੋ ਤਾਂ ਹੋਣਗੀਆਂ ਹੀ।
ਸਾਡੇ ਜਿਵੇਂ ਬੋਹਾ ਦੇ ਵਿੱਚ ਸਾਰਾ ਕੁਝ ਮਿਲ ਜਾਂਦਾ, ਏਜੰਸੀਆਂ ਵੀ ਨੇ ਉੱਥੇ, ਸਕੂਟਰੀਆਂ ਦੀਆਂ ਸਭ ਕੁਝ ਹੈਗਾ। ਤੇ ਇੱਥੇ ਨਹੀਂ ਮੈਨੂੰ ਪਤਾ ਹਜੇ। ਤੇ ਇਹ ਹੈਗਾ ਸ਼ਹਿਰ, ਸ਼ਹਿਰ ਕਸਬਾ ਜੋ ਵੀ ਕਹੋਗੇ ਤੁਸੀਂ। ਤੇ ਪਰ ਹੁਣ ਤਾਂ ਬਹੁਤ ਵੱਡਾ ਹੋ ਗਿਆ ਇਹ। ਪਹਿਲਾਂ ਜਦੋਂ ਮੈਂ ਪੜ੍ਹਦੀ ਹੁੰਦੀ ਸੀ ਨਾ, ਇੱਥੋਂ ਬੱਸ ਚੜ੍ਹਦੇ ਹੁੰਦੇ ਸੀ। ਆ ਦੇਖੋ ਮੀਆਂ ਦੀਆਂ ਦੁਕਾਨਾਂ, ਸਬਜ਼ੀ ਵਾਲੀਆਂ ਬਹੁਤ ਵੱਡੀਆਂ ਦੁਕਾਨਾਂ ਹੁੰਦੀਆਂ ਨੇ ਤੇ ਮੀਆਂ ਦੀਆਂ, ਤੇ ਹਰੇਕ ਚੀਜ਼ ਮਿਲਦੀ ਹੈ ਇੱਥੋਂ, ਹਰੇਕ ਚੀਜ਼, ਹਰ ਇੱਕ ਫਰੂਟ ਤੇ ਹਰ ਇੱਕ ਵੈਜੀਟੇਬਲ, ਹਰ ਇੱਕ ਸੈਲਡ।
ਲੋ ਜੀ, ਸਬਜ਼ੀ ਦੀ ਦੁਕਾਨ ਬਹੁਤ ਵੱਡੀ ਆ। ਦੋ ਨੇ ਇੱਕੋ। ਹਰ ਇੱਕ ਚੀਜ਼।
ਆ ਦੇਖੋ, ਆ ਦੇਖੋ,
ਆਹ ਦੇਖ ਕਿੰਨਾ ਤਕੜਾ ਹੈ। ਬਹੁਤ ਵੱਡੀ ਦੁਕਾਨ ਹੈ ਇਹ।
ਤੇ ਇਹ ਹੁਣ ਤਾਂ ਵਾਹਵਾ ਇਹ ਮਹਿਲ ਕਲਾਂ ਜਿਹੜਾ ਵਾਹਵਾ ਤਰੱਕੀ 'ਚ ਹੋ ਗਿਆ, ਪਹਿਲਾਂ ਨਹੀਂ ਸੀ, ਪਹਿਲਾਂ ਛੋਟਾ ਸੀ। ਜਦੋਂ ਮੈਂ ਪੜ੍ਹਦੀ ਹੁੰਦੀ ਸੀ, ਅਸੀਂ ਇੱਥੋਂ ਬਰਨਾਲੇ ਪੜ੍ਹਦੀ ਹੁੰਦੀ ਸੀ, ਮੈਂ ਇੱਥੋਂ ਚੜ੍ਹਦੀ ਹੁੰਦੀ ਸੀ। ਹਾਏ, ਇੱਥੇ ਦੇ ਮੋਟਰਸਾਈਕਲ ਦੇਖੋ ਜੀ, ਕੀ ਹਾਲਾਤ ਨੇ ਮੋਟਰਸਾਈਕਲ ਦੇ।
ਆਹ ਤੁਹਾਡੀ ਭੈਣ, ਤਿੰਨ ਚਾਰ ਜਾਣੇ ਉਹ, ਚਾਰ ਨੇ।
ਓ ਮਾਈ ਗॉड, ਦੇਖਿਓ ਕਿੰਨੇ ਜਾਣੇ ਭਾਈ, ਜਮੀ ਹੱਦ ਆ ਯਾਰ, ਐਂ ਤਾਂ ਨਾ ਕਰੋ ਜ਼ਿੰਦਗੀ ਨਾਲ ਖਿਲਵਾੜ ਆਪਦੀ ਨਾਲ।
ਔਰ ਚਾਰ ਨੇ, ਚਾਰ ਨੇ
ਹੈਂ, ਦੇਖੋ ਚਾਰ ਜਾਣੇ ਬੈਠੇ ਨੇ ਮੋਟਰਸਾਈਕਲ ਦੇ ਉੱਤੇ, ਤਿੰਨ ਜੈਂਟਸ ਇੱਕ ਲੇਡੀ।
ਨਾ, ਦੋ ਉਹ ਨੇ, ਇੱਕ ਕੁੜੀ, ਇੱਕ ਬੁੜੀ, ਦੋ, ਇੱਕ ਕੁੜੀ ਹੈ, ਇੱਕ ਬੁੜੀ ਹੈ, ਦੋ ਜੈਂਟਸ ਨੇ।
ਨਹੀਂ ਨਹੀਂ, ਦੋ ਜੈਂਟਸ। ਤੇ ਆ ਹੁਣ ਇੱਥੋਂ ਆਪਾਂ ਨਾ ਆਹ ਵਾਲਾ ਗੇਟ ਹੈਗਾ, ਇਹ ਇੱਥੋਂ ਐਂਟਰ ਹੋਵਾਂਗੇ, ਇਹ ਰੋਡ ਤੋਂ ਥੱਲੇ ਲੈ ਜਾਂਗੇ ਹੁਣ ਆਪਾਂ, ਇੱਧਰ ਪਿੰਡ ਆ ਜਾਣਗੇ। ਇਹ ਹੈਗਾ ਇਹ ਲੁਧਿਆਣੇ ਵਾਲਾ ਰੋਡ ਸੀ ਜਿਹੜਾ ਆਪਾਂ ਛੱਡਿਆ ਗਾ ਹੁਣ। ਤੇ ਇੱਧਰ ਹਾਂ ਤਿੰਨ ਪਿੰਡ ਆਉਣਗੇ, ਤਿੰਨ ਪਿੰਡਾਂ ਤੋਂ ਬਾਅਦ ਫਿਰ ਆਪਣਾ ਪਿੰਡ ਆ ਜਾਊਗਾ।
ਤੋਂ ਹੈਗਾ 13 ਕਿਲੋਮੀਟਰ। ਤਿੰਨ ਆਉਣਗੇ ਕਿ ਚਾਰ ਆਉਣਗੇ?
ਤਿੰਨ
ਇੱਕ ਤਾਂ ਮੈਂ ਆਹ ਆਊਗਾ ਛੋਟੇ ਮਹਿਲਾ।
ਮਹਿਲ ਖੁਰਦ, ਪੰਡੋਰੀ ਛਾਪਾ, ਚੌਥਾ ਪਿੰਡ ਆਪਣਾ।
ਹਾਂ, ਤਿੰਨ ਆਉਣਗੇ,
ਤੇ ਇਹ ਤੋਂ ਬਾਅਦ ਤਿੰਨ ਪਿੰਡ ਆਉਣਗੇ, ਨਾਲ ਨਾਲ ਲੱਗਦੇ ਨੇ, ਜ਼ਿਆਦਾ ਦੂਰ ਨਹੀਂ, ਛੋਟੇ ਛੋਟੇ ਜਿਹੇ ਪਿੰਡ ਨੇ, ਨਾਲ ਨਾਲ ਲੱਗਦੇ ਨੇ।
4-4 ਕਿਲੋਮੀਟਰ ਤਾਂ ਹੈਗੇ ਨੇ।
ਹਾਂ ਬਸ ਵੀ ਜ਼ਿਆਦਾ ਨਹੀਂ ਹੈਗਾ।
3 ਕਿਲੋ ਦੀ ਇਹ ਵਾਟ, ਤਿੰਨ ਦੀ
ਤੇ ਹਨੇਰਾ ਹੋ ਗਿਆ ਜੀ ਫੁੱਲ, 9 ਦਾ ਟਾਈਮ ਹੋ ਗਿਆ ਤੇ ਆਪਣੇ ਗਾਲਾਂ ਪਈ ਜਾਂਦੀਆਂ ਨੇ ਉਹਨਾਂ ਤੋਂ, ਕਹਿੰਦੇ ਹਜੇ ਤੱਕ ਨਹੀਂ ਆਏ, ਹਜੇ ਤੱਕ ਨਹੀਂ ਆਏ, ਅੱਧੀ ਰਾਤ ਨੂੰ ਤੁਰਦੇ ਨੇ।
3-3 ਕਿਲੋਮੀਟਰ।
ਚਲੋ ਕੋਈ ਗੱਲ ਨਹੀਂ, ਗਾਲਾਂ ਵੀ ਖਾ ਲਾਂਗੇ ਆਪਾਂ। ਤੇ ਚਲੋ ਫਿਰ ਪਹੁੰਚ ਕੇ ਮਿਲਦੇ ਆ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ ਜੀ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੂਗੀ ਤਾਂ ਪਲੀਜ਼ ਇੱਕ ਸੋਹਣਾ ਜਿਹਾ ਕਮੈਂਟ ਤੇ ਸਬਸਕ੍ਰਾਈਬ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਲਓ ਜੀ ਆਪਾਂ ਪਹੁੰਚ ਗਏ ਆਪਣੇ ਪਿੰਡ। ਇਹ ਹੈਗਾ ਮੇਰੇ ਪਿੰਡ ਦਾ ਨਾਮ। ਆਹ ਦੇਖੋ ਕਿੰਨਾ ਸੋਹਣਾ ਬਣਾਤਾ ਅੱਡਾ, ਹੈ ਦੇਖ ਦੇਖੋ ਜੀ, ਆਹ ਪਿੰਡ ਦਾ ਅੱਡਾ ਬਣਾਇਆ ਐਤਕੀ, ਹੁਣ ਬਣਾਇਆ ਇਹ ਬਹੁਤ ਸੋਹਣਾ ਬਣਾਇਆ, ਅੰਬੇਦਕਰ ਦੀ ਫੋਟੋ ਲਾਈ ਹੈ ਇਹ।
ਬਹੁਤ ਸੋਹਣਾ ਬਣਾਇਆ, ਸਹੀ ਹੈ। ਵੱਟ ਕੱਢੇ ਪਏ ਨੇ।
ਆ ਕਿਤੇ ਤੇ ਹੋਣੀ ਅਸਲ। ਲਓ ਜੀ ਆਪਾਂ ਹੋ ਗਏ ਆਪਣੇ ਪਿੰਡ ਵਿੱਚ ਐਂਟਰ। ਇੱਧਰ ਦੀ ਵੀ ਰਸਤਾ ਜਾਂਦਾ, ਪਰ ਆਪਾਂ ਇੱਧਰ ਦੀ ਜਾਵਾਂਗੇ, ਇੱਧਰ ਦੀ ਵੀ ਜਾਂਦਾ। ਇਹ ਬਸ ਛੋਟਾ ਜਿਹਾ ਪਿੰਡ ਹੈਗਾ ਮੇਰਾ, ਅਲਾਰਮ ਦੇ ਦਿਓ, ਮੋੜ ਆ ਗਿਆ, ਬਹੁਤ ਗੰਦਾ ਮੋੜ ਹੈ। ਛੋਟਾ ਜਿਹਾ ਪਿੰਡ ਹੈਗਾ ਬਸ, ਆਹੀ ਉੱਪਰ ਦੀ ਆ ਸੜਕ ਹੈ ਇਸ ਪਿੰਡ ਦੇ, ਮੇਨ ਸੜਕ ਆ ਜਿਹੜੀ ਰੋਡ ਆ।
ਇੱਧਰੋਂ ਆਪਾਂ ਉਹ ਰਾਹ ਸਿੱਧਾ ਅੱਗੇ ਜਾਂਦਾ, ਮਲੇਰਕੋਟਲੇ ਨੂੰ ਜਾਂਦਾ ਉਹ, ਤੇ ਆਪਾਂ ਇੱਧਰ ਮੁੜ ਜਾਣਾ। ਇਹ ਵੀ ਆਪਾਂ ਸਿੱਧਾ ਜਾਈ ਜਾਣਾ। ਲਓ ਜੀ, ਆਪਣੇ ਘਰ ਨੂੰ ਜਾਂਦੀ ਹੈ ਜਿਹੜੀ ਗਲੀ ਇਹ ਆਹ ਵਾਲੀ। ਲਓ ਜੀ, ਆਪਣਾ ਸੋਹਣਾ ਜਿਹਾ ਘਰ ਆ ਗਿਆ, ਸੋਹਣਾ ਘਰ, ਸੋਹਣਾ ਘਰ। ਦਰਸ਼ਨ ਕਰੋ ਪਹਿਲਾਂ ਭੈਂਸਾਂ ਦੇ ਦਰਸ਼ਨ, ਫਿਰ ਬਲਦ ਦੇ ਦਰਸ਼ਨ।
ਉਰੀ ਖੜਾ ਨਹੀਂ।
ਇੱਧਰ ਮਾਤਾ ਆ ਗਈ ਗੇਟ ਖੋਲਣ, ਇੱਥੇ ਹੀ ਖੜੂਗੀ ਫਿਰ।
ਤੁਹਾਡਾ
ਹੈ।
ਅਸੀਂ ਕਹਿੰਦੇ ਹੋਰ ਕਿਵੇਂ, ਠੀਕ ਹੋ?
ਸਤਿ ਸ੍ਰੀ ਅਕਾਲ। ਇਹਨਾਂ ਦਾ ਤੁਹਾਡਾ ਪੁੱਤ।
ਕਿੰਨਾ ਹਨੇਰਾ ਕਰ ਇਹਨਾਂ ਨਾਲ ਅੱਡ।
ਹੋਰ ਇਹਦਾ ਇੱਕ ਪਰ ਲਿਆਂਦਾ ਸੀ, ਇੱਕ ਇੱਥੇ ਲਿਆਂਦਾ।
ਹਾਏ ਮੰਮੀ, ਹਨੇਰਾ ਹੋ ਗਿਆ, ਹਨੇਰਾ ਹੋ ਗਿਆ, ਹਨੇਰਾ। ਆਂਟੀ ਸਤਿ ਸ਼੍ਰੀ ਅਕਾਲ।
ਠੰਡੇ ਠੰਡੇ ਤੇ ਹੁਣ ਗਰਮ ਹੋ ਜਾਂਦੇ।
ਹੋਰ ਮੈਂ ਤਾਂ ਆਪ ਕਹੀ ਜਾਂਦੀ ਹਾਂ।
ਹੋਰ ਠੀਕ ਹੈ, ਵਧੀਆ।
ਹਾਂ ਵਧੀਆ। ਕਿੱਧਰ ਆ ਜਨਸੰਖਿਆ, ਇੱਧਰ ਕਿ ਇੱਧਰ?
ਪ੍ਰਦੀਪ ਇੱਧਰ ਹਾਂ ਨਹਾਈ ਜਾਂਦੇ ਨੇ ਸਾਰੇ, ਨਹੀਂ ਤਾਂ।
ਉਹ ਬੀਬੀ, ਉਹ ਪਾਠ ਬੰਦ ਕਰ ਦੋ ਹੁਣ ਤਾਂ 9 ਵਜੇ ਬਾਬੇ ਵੀ ਸੌਂ ਗਏ ਸਾਰੇ, ਬਾਬੇ ਵੀ ਸੌਂ ਗਏ ਹੁਣ ਤਾਂ ਸਾਰੇ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ, ਠੀਕ ਹੈ ਪੁੱਤ?
ਠੀਕ ਆ, ਵਧੀਆ।
ਹੂੰ।
ਨਾ ਮੈਂ ਤਾਂ ਤੇਰੇ ਵਾਸਤੇ ਲਿਆਈ ਆ।
ਤੇ ਕੀ ਠੀਕ ਆ? ਹਾਂ ਪੁੱਤ, ਠੀਕ ਹੈ।
ਭੂਆ ਸਤਿ ਸ਼੍ਰੀ ਅਕਾਲ।
ਠੀਕ ਹੈ ਪੁੱਤ? ਹਾਂ ਠੀਕ ਹੈ ਪੁੱਤ, ਹੋਰ ਠੀਕ ਹੈ।
ਸਾਰੇ ਤੱਤੇ ਤੱਤੇ ਪਏ ਆ, ਤੱਤੇ ਤੱਤੇ। ਚਾਚਾ ਸਤਿ ਸ਼੍ਰੀ ਅਕਾਲ।
ਸਾਡਾ ਏਸੀ ਬੰਦ ਕਰ ਲਓ।
ਬੰਦ ਕਰਿਆ ਨਹੀਂ। ਹਾਂ
ਜੋ ਜੋ ਦੀਦੀ ਆਏ ਨੇ,
ਜੋ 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 ਜੋ, ਇਹਦੇ ਭਾਈ ਵਾਲ ਬਹੁਤ ਝੜਦੇ ਨੇ, ਮੈਂ ਹੱਥ ਨਹੀਂ ਲਾਉਂਦੀ।
ਪੁੱਛ ਕੇ ਦੇਖ ਲਾ।
ਉਹ ਤੁਹਾਨੂੰ ਕੀ ਪੁੱਛਾਂ ਹੁਣ? ਹੈ ਕੂਲਰ ਲਵੇ ਆ ਜਾ, ਕਿਹੜਾ ਕੂਲਰ ਲਵੇ ਆ ਜਾ।
ਕਹਿੰਦਾ ਕੂਲਰ ਲਵੇ ਆ ਜਾ। ਕਹਿੰਦਾ ਏਸੀ ਚ ਆ ਜਾ।
ਇਹ ਦੀ ਸੱਚ ਦੱਬਿਆ। ਓਏ ਠੰਡਾ ਤਾਂ ਕਰ ਲੈਂਦੇ ਕਮਰਾ ਹੈ।
ਹਾਂ ਠੀਕ ਹੈ, ਮਜ਼ਾਕ ਪ੍ਰਦੀਪ ਤੂੰ ਤਾਂ ਉਰੇ ਹੀ ਆ ਜਾ ਪੁੱਤ।
ਉੱਥੇ ਵਧੀਆ
ਆਇਓ ਮੈਨੂੰ ਲੈਣ ਉਦਨੇ ਵੀ ਗਰਮੀ।
ਹੋਰ ਬੇ, ਤਾਂ ਹੀ ਤਾਂ ਅਸੀਂ ਅੱਧੀ ਰਾਤ ਨੂੰ ਆਏ ਆ ਵੀ ਇੱਥੇ ਜਾ ਕੇ ਪੈਣਾ ਹੀ ਆ ਬਸ।
ਕੱਲ ਪਤਾ ਕਿੰਨੀ, ਕੱਲ ਪਤਾ ਕਿੰਨੀ ਠੰਡ ਸੀਗੀ।
ਕੀ ਕੰਮ ਆ ਵੀ ਲਾਈਟ ਭਜਾ ਦੀ ਯਾਰ। ਪਰ ਮੈਂ ਕੀ ਲਾਈਟ
ਤੂੰ ਮੇਰਾ ਫੋਨ ਨੀ ਚੱਕਿਆ।
ਐ ਨੀ ਚੱਕਦੀ ਹੁੰਦੀ।
ਪੜਾਕਾ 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 ਬਹੁਤ ਵੱਡਾ ਉਹ ਵੱਜਿਆ।
ਲੱਲੀ ਚੱਲੀ ਦਾ ਲੱਲੀ ਚੱਲੀ ਦਾ।
ਪੜਾਕਾ ਬਹੁਤ ਵੱਡਾ
ਸਤਿ ਸ਼੍ਰੀ ਅਕਾਲ ਭਾਈ।
ਹਾਏ ਪ੍ਰਦੀਪ, ਇਹਨੂੰ ਤਾਂ ਆਈ ਹੋਇਆ ਪਿਆ, ਮੇਰਾ ਫੋਨ ਨਹੀਂ ਚੱਕਿਆ, ਮੇਰਾ ਫੋਨ ਨਹੀਂ ਚੱਕਿਆ।
ਵੱਜਿਆ। ਹਾਂ, ਪੜਾਕਾ ਬਹੁਤ ਵੱਡਾ ਵੱਜਿਆ ਤਾਂ ਢੂੰ।
ਹੋਰ ਹੁਣ ਪਾ ਦੇਣਗੇ
ਬਾਈ ਦੇਖ ਲਓ ਤੁਹਾਡਾ ਟਰਾਂਸਫਾਰਮ ਤਾਂ
ਸਤਿ ਸ਼੍ਰੀ ਅਕਾਲ ਬਾਈ।
ਗੈਂਡਰ ਰੈੱਡ ਵਾਲੇ।
ਨਹੀਂ ਮੱਚ
ਆ ਨਵਾਂ ਲਈ ਤੂੰ
ਖੜ ਜਾ।
ਅੱਜ? ਤੂੰ ਵਲੌਗਰ ਕਿਹੜੇ ਕਿਹੜੇ ਸੀ ਇੱਥੇ?
ਅੱਜ ਦਾ।
ਕਿਹੜੇ ਕਿਹੜੇ?
ਬੇਟਿੰਗ ਜਿਗਰੀ
ਭਾਈ ਕਿਵੇਂ ਕਿਵੇਂ ਨੇ?
ਹਾਂ, ਤੂੰ ਕਹਿੰਦਾ ਸੀ ਵੀ ਗੱਡੀ ਉਧਰ ਲਾਓ।
ਕਬੂਤਰੀਆਂ ਨੇ।
ਚਾਚਾ, ਚਾਚਾ ਸਤਿ ਸ਼੍ਰੀ ਅਕਾਲ।
ਕਿਹੜੇ ਕਿਹੜੇ ਪਾਸੇ ਦੇ ਨੇ ਮੈਨੂੰ ਦੱਸੋ।
ਕਿੱਡਾ ਤੇਰੇ ਤੇ
ਮੇਰਾ ਤਾਂ ਢੱਡ ਬਾਹਲਾ ਵੱਧ ਗਿਆ ਯਾਰ।
ਕਿਹੜੇ ਲਿਆ ਸੀਗੀ?
ਸੌਂ ਲੱਗ ਕੰਮ ਦੇਖੀ।
ਦੇਖੋ ਗਾਈਜ਼ ਢਿੱਡ,
ਹਾਏ ਗਾਈਜ਼, ਮੈਂ ਲੁਕੋ ਲਿਆ।
ਗਾਈਜ਼।
ਗਾਈਜ਼, ਮੈਂ ਲੁਕੋ ਲਿਆ।
ਲੱਗੇ ਵੇ ਆ ਜੁੜੇ।
ਪਤਾ ਆਪ ਹੀ ਆ ਜਾਣੀ ਉਧਰ।
ਸਾਰੇ।
ਤਾੜ
ਆਦਾ ਝਾੜ ਦੇ ਉਹ ਡੋਲੀ ਚ ਜਾਣ।
ਕਹਿੰਦੇ ਨੇ ਚਾਚੇ ਦਾ ਦੰਦ ਕੱਢ।
ਮੇਰੇ ਤਾਂ ਦੰਦ ਕੱਢਦਾ।
ਨਹੀਂ ਮਾਰੀ ਉਹ।
ਮਾਰੀ ਕੂਹਣੀ ਹੁਣ।
ਕਾਹਦਾ ਕੱਢਦਾ ਮੈਂ?
ਚੰਗੀ ਗੱਲ ਨਹੀਂ ਹੈਗੀ ਇਹ ਤੇਰੀ ਬਾਈ, ਦੰਦ ਪਤਾ ਕਿੰਨਾ ਕੀਮਤੀ। ਹੋਰ ਨਾ ਹਿਲਾ ਦੀ, ਇੱਕ ਤਾਂ ਹਾਲਾਤ ਆ ਜਿਹੜਾ ਹਾਲਾਤ ਆ।
ਉਹ ਤਾਂ ਕੱਢ ਹੀ ਦਿੱਤਾ, ਹਲਾਇਆ ਕੀ ਕੱਢਦਾ?
ਹਲਾਇਆ।
ਕੱਢਦਾ ਕਿ ਹਲਾਤਾ?
ਐਡਾ ਟੋਆ ਕਰਤਾ ਆ ਸਾਡਾ ਯੋ ਯੋ।
ਕਰਾਟੇ ਲਾਉਂਦਾ ਕਰਾਟੇ।
ਮੇਰਾ
ਚੱਲ ਬਈ ਚੰਗਾ ਵੀ ਗੱਭਰੂ ਤੋਂ ਮੈਂ ਚੱਲਿਆ।
ਬਜਾਨਾ ਆ ਗੜੇ।
ਓਏ ਧੁੰਦਲਾ ਆਇਆ ਕਿਵੇਂ?
ਹਾਂ, ਹਨੇਰਾ ਹੋ ਗਿਆ ਤਾਂ ਕਰਕੇ।
ਕਿੰਨਾ ਸੁਣਨਾ।
ਗਗਨ, ਉਹ ਤੇ ਏਡਾ ਤਕੜਾ ਫੀਚਰ ਆ ਫੋਨ 'ਚ।